ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ ਇਹ ਤੇ ਸ਼ੁਰੂ ਇਸ਼ਾਰਸ਼ ਕਰ ਰਿਹਾ ਸੁੱਕੀ ਜੀ ਤੇ ਹੋਰ ਜਥੇ ਬੰਦੀਆਂ ਜਿਹੜੀਆਂ ਹੈ ਪ੍ਰਾਤਰੀ ਜਥੇ ਬੰਦੀਆਂ ਜਿਹੜੀਆਂ ਅੱਜ ਨਾਲ ਤੁਰ ਕੇ ਆਈਆਂ ਹੈਗੀਆਂ ਔਰ ਇਹ ਕੋਈ ਛੋਟੀ ਗੱਲ ਨਹੀਂ ਹੈਗੀ ਔਰ ਆਪਣਾ ਐਸ ਡੀ ਐਮ ਸਾਹਿਬ ਨੇ ਪੂਰਾ ਸ਼ੋਰਡ ਕੀਤਾ ਹੈਗਾ ਵੀ ਉਹ ਇਸ ਗੱਲ ਦੇ ਉੱਤੇ ਪੂਰਾ ਮਤਲਬ ਕਿ ਉਤਰਨਗੇ ਤੇ ਉਹ ਜਿਹੜਾ ਜਿਹੜਾ ਹੁਣ ਇਹ ਚੌਂਕ ਦਾ ਨਾਮ ਬਦਲਣ ਦਾ ਕੰਮ ਆ ਚੌਂਕ ਦਾ ਨਾਮ ਬਦਲਣ ਦਾ ਦੇਖੋ ਕਮੇਟੀ ਦਾ ਪ੍ਰਧਾਨ ਕਾਂਗਰਸ ਨੂੰ ਰਿਪਰੈਜ਼ੈਂਟ ਕਰਦਾ ਮੈਂ ਉਹ ਜਿਵੇਂ ਭਾਜਪਾ ਦਾ ਭਾਰਤੀ ਸਟੇਟ ਦਾ ਕਾਰਜਕਾਰੀ ਮੈਂਬਰ ਹੈਗਾ ਤੇ ਸਾਡੀ ਇਹ ਡਿਊਟੀ ਬੰਦੀ ਹੈ ਸਮੂਚੀਆਂ ਰਾਜਨੀਤਿਕ ਪਾਰਟੀਆਂ ਦੀ ਇਹ ਗੱਲ ਇਹ ਨਹੀਂ ਹੈ ਕਿ ਵੋਟਾਂ ਜਦੋਂ ਤੁਸੀਂ ਲੈਣੀਆਂ ਹੋਣ ਉਦੋਂ ਤੇ ਦਲਤ ਤੁਹਾਨੂੰ ਚੇਤੇ ਆਜਣਾ ਤੇ ਜਦੋਂ ਸੰਘਰਸ਼ ਕਰਨ ਦਾ ਟਾਈਮ ਆਵੇ ਉਦੋਂ ਤੁਸੀਂ ਨਾਲ ਨਾਲ ਖੜੋ ਇਹ ਕਿਤੇ ਨਹੀਂ ਲਿਖਿਆ ਹੈਗਾ ਔਰ ਡਾਕਟਰ ਬੀ ਆਰ ਵੇਦਕਰ ਕਈ ਡਿਗਰੀਆਂ ਉਹਨਾਂ ਕੋਲ ਸਨ ਜੇ ਤੁਸੀਂ ਸਟੱਡੀ ਕਰੋਗੇ ਕਈ ਡਿਗਰੀਆਂ ਸਨ ਔਰ ਮੈਂ ਸਮਝਦਾ ਵੀ ਅਜੇ ਤੱਕ ਉਹਨਾਂ ਦੇ ਭਾਈਚਾਰੇ ਦੇ ਲੋਕਾਂ ਨੇ ਚੰਗੀ ਤਰ੍ਹਾਂ ਜਦੋਂ ਤੱਕ ਉਹ ਐਜੂਕੇਟਿਡ ਨਹੀਂ ਹੁੰਦੇ ਵੈਲ ਐਜੂਕੇਟ ਆਪਣੀ ਪਾਵਰ ਨੂੰ ਨਹੀਂ ਹਟਿਆਂਦੇ ਹੈਗੇ ਉਦੋਂ ਤੱਕ ਇਨਸਾਫ ਮਿਲਨੇ ਔਖੇ ਹੋ ਜਾ ਰਹੇ ਆ ਔਰ ਹੁਣ ਨਾਲ ਦੀ ਨਾਲ ਮੈਂ ਇੱਕ ਗੱਲ ਵੀ ਕਹਿਣਾ ਚਾਹਾਂਗਾ ਵੀ ਕਮੇਟੀ ਦਾ ਪ੍ਰਧਾਨ ਕਾਂਗਰਸ ਦਾ ਹੋਵੇ ਐਮਐਲਏ ਆਵਾ ਦੀ ਪਾਰਟੀ ਦਾ ਹੋਵੇ ਤੇ ਫੁਹਾਰਾ ਚੌਕ ਦਾ ਨਾਮ ਨਾ ਬਦਲਿਆ ਜਾਏ ਤੇ ਦੋਸ਼ੀ ਦੋਵੇਂ ਪਾਰਟੀਆਂ ਹੋਣਗੀਆਂ ਇਹਨਾਂ ਨੂੰ ਜੇ ਉਹ ਬੰਨੇਵਾਜੀ ਕਰਦੇ ਆ ਚਾਹੇ ਉਹ ਕਾਂਗਰਸ ਦੇ ਸਾਬਕਾ ਅਰਧਿਆਲ ਸਿੰਘ ਕਮੋਸ ਹੈਗੇ ਆ ਮੌਜੂਦਾ ਜਿਹੜੀ ਐਮਐਲਏ ਹੈਗੇ ਆ ਨੀਨਾ ਮਿੱਤਲ ਜੀ ਜੇ ਨਾਂ ਨਹੀਂ ਬਦਲਦੇ ਤਾਂ ਸਿਕਿਉਰਟੀ ਨਹੀਂ ਦਿੰਦੇ ਬੁੱਤ ਨੂੰ ਤੇ ਫਿਰ ਇਹਦਾ ਮਤਲਬ ਇਹ ਆ ਵੀ ਕਿਤੇ ਨਾ ਕਿਤੇ ਦਾਲ ਚ ਕਾਲਾ ਜਾਂ ਸਾਰੀ ਦਾਲ ਹੀ ਕਾਲੀ ਆ ਔਰ ਜਿਹੜੇ ਦੂਜੇ ਬੰਦੇ ਤੁਰੇ ਫਿਰਦੇ ਪ੍ਰਵੀਨ ਛਾਵੜੇ ਜੀ ਹੋਰ ਜਿਹੜੇ ਆ ਆਪਣਾ ਬਨੇ ਆ ਨਵੇਂ ਨਵੇਂ ਉਧੇਦਾਰ ਜਿਹੜੇ ਬਨੇ ਆ ਆਫਿਸ ਬੀਰਰ ਬਨੇ ਆ ਉਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ ਸਮੁੱਚੇ ਕਮੇਟੀ ਦੇ ਜਿਹੜੇ ਐਮਸੀ ਸਹਿਬਾਨ ਆ ਉਹਨਾਂ ਨੂੰ ਮਤਾ ਲੈ ਕੇ ਆਣਾ ਜਿਹਦਾ ਚਾਹੀ ਦਲਿਤ ਭਰਾ ਹੈਗੇ ਆ ਉਹਨਾਂ ਚ ਐਮਸੀ ਚ ਆ ਦੂਜੇ ਹੈਗੇ ਆ ਔਰ ਡਾਕਟਰ ਬੀ ਆਰ ਅੰਮੇਦਕਰ ਕਿਸੇ ਦਲਿਤ ਭਾਈਚਾਰੇ ਦੇ ਨੇ ਉਸ ਮੁੱਚੇ ਹਿੰਦੁਸਤਾਨ ਦੀ ਰੂਹ ਤੇ ਉਹਨ ਉਹ ਸਵਿਧਾਨ ਦਾ ਜਿਹੜੇ ਕੰਮ ਮਲੋ ਘਟਦਾ ਹੈਗੇ ਆ ਉਹ ਡਾਕਟਰ ਬੀ ਆਰ ਅੰਬੇਦਕਰ ਆ ਉਹ ਜਿਸ ਬੰਦੇ ਦੀ ਤੁਸੀਂ ਸਵਿਧਾਨ ਦੀ ਸੋਖਾande ਆ ਉਹਦੇ ਹੀ ਬੁੱਤ ਦੀ ਬੇਅਦਬੀ ਹੋਵੇ ਇਦੋਂ ਵੱਡ ਬੇਸ਼ਰਮੀ ਦੀ ਗੱਲ ਨਹੀਂ ਹੋ ਸਕਦੀ ਔਰ ਸਮੁੱਚੇ ਪੰਜਾਬ ਵਿੱਚ ਇਹ ਘਟਨਾ ਕਰ ਮਾਪ ਰਿਹਾ ਭਾਰਤੀ ਜਨਤਾ ਪਾਰਟੀ ਔਰ ਦੂਰ ਤੋਂ ਨਹੀਂ ਬਿਲਕੁਲ ਨੇੜੇ ਤੋਂ ਨਜ਼ਰ ਰੱਖੀ ਹੋਈ ਹੈ ਇਹ ਗੱਲ ਨਹੀਂ ਹੈਗੀ ਅਸੀਂ ਸਮੁੱਚੀਆਂ ਦਲ ਤੇ ਭਾਈਚਾਰੀ ਆ ਜਿਹੜੇ ਅੱਜ ਨਾਲ ਆਏ ਉਹਨਾਂ ਦੇ ਨਾਲ ਖੜੇ ਆ ਔਰ ਜੋ ਵੀ ਇਹ ਹੁਕਮ ਲਾਣਗੇ ਆਪਾਂ ਨਾਲ ਖੜਾਂਗੇ ਅੱਜ ਅਸੀਂ ਪ੍ਰਸ਼ਾਸਨ ਦੇ ਜਿਹੜੇ ਮੇਨ ਅਫਸਰ ਸੀਗੇ ਐਚ ਡੀ ਐਮ ਸਾਹਿਬ ਡਿਪਟੀ ਸਾਹਿਬ ਉਹਨਾਂ ਨੂੰ ਮਿਲਦਾ ਮੌਕਾ ਮਿਲਿਆ ਤੇ ਜਿਹੜੀ ਸਾਡੀ ਪ੍ਰੋਬਲਮਾਂ ਸੀਗੀਆਂ ਉਹ ਉਹਨਾਂ ਦੱਸੀਆਂ ਸਾਨੂੰ ਉਹਨੇ ਵਿਸ਼ਵਾਸ ਬਹੁਤ ਹੱਦ ਤੱਕ ਵਧੀਆ ਦਿਵਾਇਆ ਵੀ ਜਿਹੜੀ ਅੱਗੇ ਘਟਨਾ ਹੁੰਦੀ ਸੀ ਅੱਗੇ ਤੇ ਨਹੀਂ ਵਾਪਰਨਗੀਆਂ ਜਿਹੜੀ ਡਿਮਾਂਡ ਸੀ ਸਾਰੀਆਂ ਕੈਮਰੇ ਦੀਆਂ ਸਫਾਈ ਦੀਆਂ ਸਿਕਿਉਰਟੀ ਦੀਆਂ ਉਹ ਸਾਰੀਆਂ ਪ੍ਰਸ਼ਾਸਨ ਨੇ ਸਾਡੀ ਮੰਨ ਲਈਆਂ ਤੁਸੀਂ ਦੇਖੋ ਵੀ ਜੈਪੀ ਮੰਚ ਤੋਂ ਆਪਣੇ ਸੁਖਿੰਦਰ ਸੋਖੀ ਜੀ ਪ੍ਰਧਾਨ ਵੱਲੋਂ ਜਿਹੜਾ ਐਸ.ਡੀ.ਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀਗਾ ਮੀਟਿੰਗ ਲਈ ਤੇ ਅੱਜ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ 11 ਵਜੇ ਦਾ ਤੇ तकरीबन 8 7 8 ਦੇ ਕਰੀਬ ਜਥੇਬੰਦੀਆਂ ਜਿਹੜੀ ਹੈ ਅੱਜ ਇਕੱਠੀਆਂ ਹੋਈਆਂ ਸਿਗੀਆਂ ਤੇ ਮੀਟਿੰਗ ਦੇ ਵਿੱਚ ਜਿਹੜਾ ਸਿੱਟਾ ਨਿਕਲਿਆ ਹੈ ਐਸਟੀਐਮ ਸਾਹਿਬ ਨੇ ਪੂਰਾ ਆਸ਼ਵਾਸਨ ਦਵਾਇਆ ਕਿ ਜਿਹੜੀ ਹੁਣ ਪਿੱਛੇ ਅਸੀਂ ਮੰਗਾਂ ਦੇ ਵਿੱਚ ਮੈਂਸ਼ਨ ਕੀਤਾ ਹੈ ਕਿ 1 2019 ਦੇ ਵਿੱਚ 1 2021 ਦੇ ਵਿੱਚ ਜਿਹੜੀ ਬਾਬਾ ਸਾਹਿਬ ਦੀ ਪੂਤ ਦੀ ਪ੍ਰਤੀਮਾ ਦੀ ਜਿਹੜੀ ਬੇਦਬੀ ਹੋਈ ਹੈ ਜਿਹਨੂੰ ਪੁਲਿਸ ਪ੍ਰਸ਼ਾਸਨ ਪੂਰੇ ਰਾਜਪਰੇ ਦਾ ਜਿਹਨੂੰ ਫੜਨ ਦੇ ਵਿੱਚ ناکਾਮ ਰਿਹਾ ਹੈਗਾ ਤੇ ਉਹਦੇ ਵਾਸਤੇ ਅਸੀਂ ਅਪੀਲ ਕੀਤੀ ਹੈ ਇੱਕ ਤਾਂ ਉਸ ਦੀ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਦੂਜਾ ਜਿਹੜਾ ਇੱਕ ਅਹਿਮ ਮੁੱਦਾ ਹੈ ਇੱਥੇ ਜਿਹੜੀ ਸਿਕਿਉਰਿਟੀ ਲੱਗੀ ਹੋਈ ਹੈ ਕੈਮਰਿਆਂ ਦੀ ਸੀਸੀਟੀਵੀ ਦੀ ਜੋ ਕਿ ਹਲੇ ਤੱਕ ਜਦ ਵੀ ਕੋਈ ਇੱਥੇ ਵਾਰਦਾਤ ਕਿਸੇ ਮੂਰਖ ਬੰਦੇ ਵੱਲੋਂ ਕੀਤੀ ਜਾਂਦੀ ਹੈ ਬੂਤ ਦੇ ਉੱਪਰ ਤੇ ਉਹ ਹਮੇਸ਼ਾ ਇਸ ਨੂੰ ਇੱਕ ਜਰੀਆ ਬਣਾਉਂਦਾ ਹੈ ਜੇ ਕੈਮਰੇ ਬੰਦ ਪਏ ਹੁੰਦੇ ਆ ਉੱਥੇ ਹਰ ਵਾਰੀ ਜਦ ਵੀ ਚੈੱਕ ਰਾਇਆ ਜਾਂਦਾ ਹੈ ਜੇ ਕੋਈ ਵਾਰਦਾਤ ਹੁੰਦੀ ਹੈ ਤਾਂ ਕੈਮਰੇ ਹਮੇਸ਼ਾ ਬੰਦ ਹੁੰਦੇ ਆ ਤੇ ਉਸਦੀ ਵੀ ਅਸੀਂ ਇੱਕ ਅਪੀਲ ਕੀਤੀ ਹੈ ਵੀ ਇਹ ਕੈਮਰਿਆਂ ਨੂੰ ਜਿਹੜੀ ਹੈ ਸਿਕਿਉਰਿਟੀ ਦਿੱਤਾ ਜਾਵੇ ਚਾਲੂ ਕੀਤਾ ਜਾਵੇ ਇੱਕ ਉਹਦਾ ਐਕਸੈਸ ਸਾਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਵੀ ਉਹਨੂੰ ਟਾਈਮਲੀ ਟਾਈਮਲੀ ਜਿਹੜਾ ਹੈ ਅਪਡੇਟ ਕਰਦੇ ਰਹੀਏ ਚੈੱਕ ਕਰਦੇ ਰਹੀਏ ਬਾਕੀ ਅਸੀਂ ਪ੍ਰਸ਼ਾਸਨ ਨਾਲ ਪੂਰੀ ਤਰ੍ਹਾਂ ਦੇ ਨਾਲ ਹੈ ਜੀ ਵੀ ਜਿੱਥੇ ਵੀ ਸਾਡੀ ਲੋੜ ਪਏਗੀ ਅਸੀਂ ਜਦੋਂ ਵੀ ਕੋਈ ਸਮਾਜਿਕ ਆਲ ਆਂਦੀ ਹੈ ਅਸੀਂ ਹਮੇਸ਼ਾ ਨਾਲ ਖੜਾ ਹਾਂ ਸਰ ਇੰਨੇ ਵੱਡੇ ਮੁੱਦੇ ਦੇ ਲਈ ਤੁਸੀਂ ਅੱਜ ਮਿਲਣ ਆਏ ਹੋ ਕਿਉਂਕਿ ਦੋ ਵਾਰ ਵਿਵਾਦੀਆਂ ਹੋ ਚੁੱਕੀਆਂ ਤੁਸੀਂ ਹੋਰ ਜਥੇਬੰਦੀਆਂ ਨੂੰ ਵੀ ਦੱਸੀ ਹੈ ਇਹ ਗੱਲ ਕਿ ਵੀ ਤੁਸੀਂ ਇਹ ਕੰਮ ਕਰਨ ਜਾ ਰਹੇ ਹੋ ਤੇ ਉਹ ਕਿਉਂ ਨਹੀਂ ਨਜ਼ਰ ਆ ਰਹੇ ਤੁਹਾਡੇ ਨਾਲ ਦੇਖੋ ਜੀ ਕੋਈ ਕੰਮ ਦੇ ਕੋਈ ਰਚੇ ਵੀ ਹੋ ਸਕਦੇ ਆ ਜੀ ਵੈਸੇ ਕਾਲ ਤਾਂ ਸਾਰਿਆਂ ਨੂੰ ਅਸੀਂ ਕੀਤੀ ਹੋਈ ਸੀਗੀ ਕਾਫੀ ਮਤਲਬ ਕਿ 6-7 ਜਥੇਬੰਦੀਆਂ ਦੀ ਪਹੁੰਚ ਗਈਆਂ ਦੋ ਤਿੰਨ ਜਿਹੜੇ ਮੇਨ ਪ੍ਰਧਾਨ ਹੈਗੇ ਆ ਜਥੇਬੰਦੀ ਦੇ ਉਹ ਇੱਥੇ ਕਿਸੇ ਕੰਮ ਦੇ ਰਚੇ ਵੀ ਕਰਕੇ ਨਹੀਂ ਪਹੁੰਚ ਸਕੇ ਬਾਕੀ ਨੈਕਸਟ ਟਾਈਮ ਤੋਂ ਜਿਹੜਾ ਹੈ ਅਸੀਂ ਪਹਿਲਾਂ ਉਹਨਾਂ ਨੂੰ ਅਗਾਹ ਕਰਾਂਗੇ ਵੀ ਜ਼ਰੂਰ ਪਹੁੰ ਹੋ ਜੀ ਦਿੱਤਾ ਹੈ ਅ ਪਹਿਲਾਂ ਤਾਂ ਦੇਖੋ ਜੀ ਸਾਰੇ ਪ੍ਰੈਸ ਦੇ ਵੀਰਾਂ ਦਾ ਧੰਨਵਾਦ ਤੇ ਜਿਹੜੀ ਅਲੱਗ-ਅਲੱਗ ਜਥੇਬੰਦੀਆਂ ਆਈਆਂ ਆਈਆਂ ਇੱਥੇ ਭਾਰਤੀ ਮਜ਼ਦੂਰ ਸੰਘ ਦੇ ਜਸਵੀਰ ਨਾਹਰ ਜੀ ਵਾਲਮੀਕੀ ਉਤਸਵ ਕਮੇਟੀ ਦੇ ਮਦਨ ਮਹਿਗ ਜੀ ਤੇ ਭਾਰਤੀ ਕਰਮਚਾਰੀ ਦਲ ਦੇ ਪ੍ਰਧਾਨ ਨਰੇਸ਼ ਜੀ ਤੇ ਬੀਜਪੀ ਸਟੇਟ ਐਗਜ਼ੀਕਿਊਟਿਵ ਕ੍ਰਿਸ਼ਨ ਜੀ ਅਸੀਂ ਪਹਿਲਾਂ ਤਾਂ ਇਹਨਾਂ ਸਾਰੇ ਜਥੇਬੰਦੀਆਂ ਦਾ ਅਸੀਂ ਜਿਹੜਾ ਧੰਨਵਾਦ ਕਰਦੇ ਹਾਂ ਤੇ ਪੇਰੈਂਟਸ ਐਸੋਸੀਏਸ਼ਨ ਤੋਂ ਮਨੀ ਜੀ ਆਈਆਂ ਤੇ ਅੱਜ ਜਿਹੜੀ ਅਸੀਂ ਐਸਡੀਐਮ ਸਾਹਿਬ ਨਾਲ ਮੀਟਿੰਗ ਰੱਖੀ ਗਈ ਸੀਗੀ ਉਹਦਾ ਵਿਸ਼ਾ ਸੀਗਾ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਸਟੈਚੂ ਦਾ ਮੁੱਦਾ ਸੀਗਾ ਕਿ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਦੋ ਵਾਰ ਪਹਿਲਾਂ ਵੇਦ ਵੀ ਹੋ ਚੁੱਕੀ ਹੈ ਤੇ ਹੁਣ ਇੱਕ ਪਿੱਛੇ ਤਾਜ਼ਾ ਤਾਜ਼ਾ ਘਟਨਾ ਅੰਬਰਸਰ ਵਿਖੇ ਵੀ ਹੋਈ ਹੈ ਤੇ ਉਹ ਸੰਬੰਧੀ ਅਸੀਂ ਆਪਣਾ ਲੈਟਰ ਦੇਆ ਸੀਗਾ ਕਿ ਇੱਥੇ ਜਿਹੜੀ ਹੈ ਬਾਬਾ ਸਾਹਿਬ ਦੀ ਜਿਹੜੀ ਸੁਰੱਖਿਆ ਸੰਬੰਧੀ ਹੈ ਕਿ ਨੂੰ ਜਿਹੜਾ ਆ ਬਿਲਕੁਲ ਪਹਿਲ ਦੇ ਆਧਾਰ ਤੇ ਇਹਨੂੰ ਰੱਖਿਆ ਜਾਏ ਤੇ ਇਸ ਦੀ ਪੂਰੀ ਜਿਹੜੀ ਹੈ ਦੇਖੋ ਕੈਮਰਿਆਂ ਦੀ ਅਸੀਂ ਮੰਗ ਰੱਖੀ ਆ ਕੁਝੇ ਕੈਮਰੇ ਕਦ ਖਰਾਬ ਹੁੰਦੇ ਕਾ ਠੀਕ ਹੈ ਇਹ ਸਾਨੂੰ ਕੋ ਕਦੀ ਨਹੀਂ ਪਤਾ ਲੱਗਦਾ ਉੱਥੇ ਜਿਹੜੀ ਐ ਇੱਕ ਪੁਲਿਸ ਚੈੱਕ ਪੋਸਟ ਦਾ ਅਸੀਂ ਰੱਖਿਆ ਹੈ ਡਿਮਾਂਡ ਤੇ ਉਸ ਤੋਂ ਬਾਅਦ ਸਾਬ ਸਫਾਈ ਦੀ ਰਿਮਾਂਡ ਰੱਖੀ ਹੈ ਸਭ ਤੋਂ ਵੱਡੀ ਗੱਲ ਅਸੀਂ ਰੱਖੀ ਹੈ ਕਿ ਜਿਹੜੀ ਪਹਿਲਾਂ ਦੋ ਬੇਦਬੀਆਂ ਹੋਈਆਂ ਉਹਦਾ ਅਜੇ ਤੱਕ ਵੀ ਕੋਈ ਦੋਸ਼ੀ ਦਾ ਨਾਮ ਪਤਾ ਜਿਹੜਾ ਲਗਿਆ ਕਿ ਉਸਤੇ ਜਿਹੜੀ ਜਾਂਚ ਦੁਬਾਰੇ ਕਰਕੇ ਉਹ ਦੋਸ਼ੀ ਦਾ ਪਤਾ ਲਗਾਉਣ ਬਾਰੇ ਗੱਲ ਕਰੀ ਗਈ ਹੈ ਤੇ ਇਹਦਾ ਨਾਮ ਜਿਹੜਾ ਅੰਬੇਦਕਰ ਚੌਕ ਜਿਹੜਾ ਕਿ ਉੱਥੇ ਇੱਕ ਪਲੇਟ ਵੀ ਲਾਈ ਗਈ ਸੀ ਪਿਛਲੀ ਸਰਕਾਰ ਵੱਲੋਂ ਤੇ ਉਸ ਨੂੰ ਜਿਹੜਾ ਰਜਿਸਟਰ ਕਰਕੇ ਬਕਾਇਦਾ ਕਾਗਜ਼ਾਂ ਦੇ ਵਿੱਚ ਲਿਆ ਕੇ ਤੇ ਉਸ ਨੂੰ ਬੇਦਗਰ ਚੌਂਕ ਵੱਜੋਂ ਇਹ ਜਿਹੜਾ ਹੈ ਕਿਹਾ ਜਾਏ ਤੇ ਉਹਨੂੰ ਇੰਪਲੀਮੈਂਟ ਕੀਤਾ ਜਾਏ ਆਸ਼ਵਾਸ਼ਣ ਕਿਹਾ ਦਿੱਤਾ ਸਭ ਦੇਖੋ ਆਈ ਡੀ ਐਮ ਸਾਹਿਬ ਨੇ ਆਪਣੇ ਵੱਲੋਂ ਬੜੀ ਵਧੀਆ ਤਰੀਕੇ ਨਾਲ ਮੀਟਿੰਗ ਲਈ ਹੈ ਡੀ ਐਸ ਪੀ ਸਾਹਿਬ ਨੇ ਤੇ ਉਹਨਾਂ ਵੱਲੋਂ ਜਿਹੜੇ ਵੀ ਸਾਡੇ ਮੁੱਦੇ ਸੀਗੇ ਉਹਨਾਂ ਨੇ ਕਿਹਾ ਬਿਲਕੁਲ ਜਾਇਜ਼ ਮੁੱਦੇ ਆ ਤੇ ਇਸ ਸੰਬੰਧੀ ਉਹਨਾਂ ਨੇ ਜੋ ਵੀ ਅਧਿਕਾਰੀ ਹੈ ਸੰਬੰਧਿਤ ਉਹਨਾਂ ਨੂੰ ਇਹ ਜਿਹੜੀ ਲੈਟਰ ਲਿਖ ਕੇ ਆ ਫਾਰਵਰਡ ਕਰਦੀ ਹੈ ਬਾਕੀ ਅਸੀਂ ਉਹਨਾਂ ਅਧਿਕਾਰੀਆਂ ਨੂੰ ਮਿਲਦੇ ਆਂ ਤੇ ਦੇਖਦੇ ਆਂ ਇਸ ਤੇ ਕੀ ਜਿਹੜਾ ਅੱਗੇ ਕੰਮ ਹੁੰਦਾ ਜੀ ਤੁਹਾਨੂੰ ਕੀ ਲੱਗਦਾ ਸਰ 2019 ਚ ਪਹਿਲੀ ਜਿਹੜੀ ਬਹਿਬੀ ਹੋਈ ਸੀ ਹੁਣ ਤੱਕ ਦੋਸ਼ੀਆਂ ਨੂੰ ਖੜਿਆ ਨਹੀਂ ਗਿਆ ਤੁਹਾਨੂੰ ਕੀ ਲੱਗਦਾ ਕਿ ਵੀ ਪ੍ਰਸ਼ਾਸਨ ਵੱਲੋਂ ਕੋਈ ਕੰਮ ਕੀਤਾ ਜਾਣਗੇ ਇਸ ਕੋਲ ਦੇਖੋ ਗੱਲ ਪ੍ਰਦੀਪ ਜੀ ਇਹ ਹੈ ਜਿਹੜਾ ਜ਼ੁਲਮੀ ਕਰਨ ਦਾ ਕੰਮ ਹੁੰਦਾ ਜ਼ੁਲਮਾਲ ਕਰਨ ਵਾਲੇ ਦਾ ਉਹਦਾ ਕੰਮ ਹੁੰਦਾ ਜ਼ੁਲਮ ਕਰਨਾ ਤੇ ਜਿਹੜੀ ਲੜਾਈ ਲੜਨ ਵਾਲਾ ਕੌਮ ਦੀ ਲੜਾਈਆਂ ਲੜਨ ਵਾਲਿਆਂ ਦਾ ਕੰਮ ਹੁੰਦਾ ਉਹ ਲੜਾਈਆਂ ਲੜਨਾ ਦੇਖੋ ਪ੍ਰਸ਼ਾਸਨ ਪਹਿਲਾਂ ਦੋ ਵਾਰ ਬਿਲਕੁਲ ਵਿਫਲ ਰਹਾ ਹੈ ਹੁਣ ਨਵਾਂ ਪ੍ਰਸ਼ਾਸਨ ਹੈ ਨਵੀਂ ਸਰਕਾਰ ਹੈ ਸਾਨੂੰ ਕੁਝ ਉਮੀਦਾਂ ਹੈਗੀਆਂ ਤੇ ਅਗਰ ਇਹ ਵੀ ਫੇਲ ਹੁੰਦਾ ਹੈ ਤੇ ਦੇਖੋ ਫਿਰ ਸਾਡੇ ਕੋਲ ਐਜੀਟੇਸ਼ਨ ਦਾ ਰਸਤਾ ਤਾਂ ਹੈਗਾ ਹੀ ਹੈ ਫਿਰ ਅਸੀਂ ਜਿਹੜਾ ਇਹ ਪਿਛਲੀ ਸਰਕਾਰ ਤੇ ਜਿਵੇਂ ਐਜੀਟੇਸ਼ਨ ਕੀਤਾ ਸੀਗਾ ਦਮਦਾਰ ਫਿਰ ਇਹਵੇਂ ਐਜੀਟੇਸ਼ਨ ਕਰਾਂਗੇ ਹੋਰ ਕੀ ਕਰ ਸਕਦੇ ਆ ਤੇ ਬਾਕੀ ਸਾਨੂੰ ਉਮੀਦ ਤਾਂ ਹੀ ਹੈ ਤੇ ਅਸੀਂ ਪੂਰੀ ਆਸ ਹੈ ਸਾਨੂੰ ਕਿ ਇਹ ਸਰਕਾਰ ਤੇ ਇੱਥੇ ਦਾ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹ ਸਾਡਾ ਸਾਥ ਦੇਵੇਗਾ ਇਹ ਉਹ ਬੇਦਬੀ ਨੂੰ ਜਿਹੜਾ ਦੋਸ਼ਿਆ ਨੂੰ ਫੜਾਇਆ ਤੁਸੀਂ ਮੈਡਮ ਨਾਲ ਵੀ ਕੋਈ ਗੱਲਬਾਤ ਕੀਤੀ ਸੀ ਕਿਉਂਕਿ ਜਦ ਨਵੀਂ ਸਰਕਾਰ ਬਣੀ ਸੀ ਤਾਂ ਤੁੱਤਾਂ ਨੂੰ ਬੜੀ ਆਸ਼ਾ ਸੀਗੀ ਕਿ ਵੀ ਇਸ ਸਰਕਾਰ ਚ ਕੁਝ ਹੋਏਗਾ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਆਪਣੀ ਪ੍ਰਦੀਪ ਜੀ ਦੇਖੋ ਅਸੀਂ ਕਈ ਵਾਰ ਉਹਨਾਂ ਨਾਲ ਇਹ ਗੱਲ ਰੱਖੀ ਹੈ ਇੱਕ ਵਾਰ ਬਕਾਇਦਾ ਸੀ ਸਾਡਾ ਕੈਲੰਡਰ ਲਾਂਚ ਸੀਗਾ ਉਹਦੇ ਵਿੱਚ ਬਕਾਇਦਾ ਸੀ ਕਿ ਮੰਗ ਪੱਤਰ ਵੀ ਲਿਖਿਆ ਸੀਗਾ ਕਿਉਂਕਿ ਸਾਡੇ ਕੋਲ ਪੰਜਾਬ ਦੀ ਉਸ ਟਾਈਮ 5-6 ਜਥੇਬੰਦੀਆਂ ਆਈਆਂ ਸੀਗੀਆਂ ਮਗਰ ਜਿਹੜਾ ਉਸ ਟਾਈਮ ਉਹ ਪ੍ਰੋਗਰਾਮ ਹੀ ਮਿਸ ਕਰ ਦਿੱਤਾ ਗਿਆ ਸੀਗਾ ਉਸ ਤੋਂ ਬਾਅਦ ਵੀ ਜਦ ਮੈਂ ਦੋ ਵਾਰ ਪਰਸਨਲੀ ਗੱਲ ਕਰੀ ਹੈ ਤੇ ਸਾਨੂੰ ਕੋਈ ਪੋਜ਼ਿਟਿਵ ਤਾਂ ਕਰਕੇ ਅਸੀਂ ਜਿਹੜਾ ਉਹਨਾਂ ਨੂੰ ਲੈਟਰ ਤਾਂ ਜ਼ਰੂਰ ਲਿਖਾਂਗੇ ਤੇ ਬਾਕੀ ਸਾਨੂੰ ਕੋਈ ਆਸ ਜੀ ਉੱਥੋਂ ਦਿਖ ਨਹੀਂ ਰਹੀਗੀ ਕੋਈ ਸਾਨੂੰ ਆਸ ਨਹੀਂ ਅੱਜ ਵਾਲੀ ਜੋ ਤੁਹਾਡੀ ਇਹ ਮੰਗ ਪੱਤਰ ਦਿੱਤਾ ਹੈ ਇਸ ਉੱਤੇ ਕੋਈ ਕਾਰਵਾਈ ਹੋਏਗੀ ਜਾਂ ਇਨਸਾਫ ਮਿਲੇਗਾ ਦੇਖੋ ਅਗਰ ਤਾਂ ਇਨਸਾਫ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਅਗਰ ਪ੍ਰਸ਼ਾਸਨ ਨਹੀਂ ਦਿੰਦਾ ਅਗਰ ਸਾਨੂੰ ਕੋਈ ਲੱਗਦਾ ਹੈ ਕਿ ਪ੍ਰਸ਼ਾਸਨ ਫਿਰ ਦੁਬਾਰੇ ਕੋਈ ਵੇਦਵੀ ਜਿਵੇਂ ਹੋਈ ਹੈ ਉਹਨੂੰ ਬਿਲਕੁਲ ਨਾਰਮਲ ਲੈ ਰਿਹਾ ਹੈ ਤੇ ਫਿਰ ਦੇਖੋ ਅਸੀਂ ਤਾਂ ਇੱਕ ਐਜੀਟੇਸ਼ਨ ਜਿਹੜਾ ਆ ਦੁਬਾਰੇ ਕਰਾਂਗੇ ਤੇ ਇਸ ਵਾਰ ਜਿਹੜਾ ਐਜੀਟੇਸ਼ਨ ਇਹ ਜਰੂਰ ਆ ਮੈਂ ਦੱਸਦਾ ਕਿ ਪਿਛਲੀ ਵਾਰ ਜਿਹੜਾ ਐਜੀਟੇਸ਼ਨ ਸੀਗਾ ਉਹ ਸਿਰਫ ਰਾਜਪੁਰੇ ਪੱਧਰ ਹੀ ਰਹਿ ਗਿਆ ਸੀਗਾ ਤੁਸੀਂ ਦੇਖੋ ਅੰਬਰਸਰ ਵਿੱਚ ਇੱਕ ਘਟਨਾ ਹੋਈ ਹੈ ਪੂਰੇ ਪੰਜਾਬ ਵਿੱਚ ਇੱਕ ਬੰਦ ਦੀ ਕਾਲ ਗਈ ਹੈ ਤੇ ਰਾਜਪੁਰਾ ਵਿੱਚ ਅਸੀਂ ਕਹੀਂ ਨਾ ਕਹੀਂ ਜਿਹਦੇ ਵਿੱਚ ਮੈਂ ਵੀ ਆਪਣੇ ਆਪ ਨੂੰ ਦੋਸ਼ੀ ਸਮਝਦਾ ਕਿ ਅਸੀਂ ਇਹਨੂੰ ਪੰਜਾਬ ਲੈਵਲ ਦੀ ਐਜੀਟੇਸ਼ਨ ਬਣਾਉਣ 'ਚ ਵੀ ਫਰ ਰਹੇ ਹਾਂ ਪੰਜਾਬ ਛੱਡੋ ਰਾਜਪੁਰਾ ਦੇ ਵਿੱਚ ਵੀ ਅਸੀਂ ਇੱਕ ਘੰਟੇ ਦਾ ਵੀ ਕੋਈ ਬੰਦ ਕਰਾਉਣ 'ਚ ਸਫਲ ਨਹੀਂ ਰਹੇ ਮਗਰ ਅਗਰ ਇਸ ਵਾਰ ਵੀ ਸਾਡੀ ਗੱਲਾਂ ਨੂੰ ਜਿਹੜੇ ਸਾਡੇ ਜ਼ਖਮਾਂ ਨੂੰ ਅਗਰ ਨਾ ਪ੍ਰੋਪਰਲੀ ਲਿਆ ਗਿਆ ਪਰ ਦੇਖੋ ਫਿਰ ਅਸੀਂ ਐਜੀਟੇਸ਼ਨ ਇਸ ਵਾਰ ਪੰਜਾਬ ਲੈਵਲ ਦਾ ਕਰਾਂਗੇ ਫਿਰ ਇਹ ਪ੍ਰਸ਼ਾਸਨ ਤੇ ਇਹ ਸਰਕਾਰੇ ਭੂਤਨੀ ਤਿਆਰ ਹੋ ਜੇ ਕਿ ਇਸ ਵਾਰ ਜਿਹੜਾ ਆ ਕਿਉਂਕਿ ਪਿਛਲੀ ਵਾਰ ਕੁਝ ਬੰਦਿਆਂ ਨੂੰ ਇਹਨਾਂ ਨੇ ਟਕਾ ਕੇ ਉਹ ਜਿਹੜੇ ਐਜੀਟੇਸ਼ਨ ਨੂੰ ਜਿਹੜਾ ਆ ਠੰਡੇ ਵਸਤੇ ਚ ਪਾਤਾ ਗਿਆ ਸੀਗਾ ਪਰ ਇਸ ਵਾਰ ਐਜੀਟੇਸ਼ਨ ਬੜੇ ਲੈਵਲ ਦਾ ਹੋਏਗਾ ਜੈ ਭੀਮ ਮਨਚਵਲ ਨੂੰ ਸਾਨੂੰ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਇਹਨਾਂ ਨੇ ਪਹਿਲਾਂ ਸਾਮੇ ਦੀ ਮੰਗ ਕੀਤੀ ਸੀ ਇਹਨਾਂ ਨੂੰ 11 ਵਜੇ 4 ਤਰੀਕ ਦਾ ਸਮਾਂ ਦਿੱਤਾ ਗਿਆ ਸੀ ਅੱਜ ਮਿਲੇ ਨਹੀਂ ਮੈਨੂੰ ਡੀਐਸਪੀ ਸਾਹਿਬ ਤੇ ਤਹਿਸੀਲਦਾਰ ਸਾਹਿਬ ਨੂੰ ਮਿਲੇ ਨਹੀਂ ਇਹਨਾਂ ਨੇ ਉੱਥੇ ਆਪਣੇ ਜਿੱਥੇ ਬਾਬਾ ਸਾਹਿਬ ਜੀ ਦੀ ਮੂਰਤੀ ਲੱਗੀ ਹੋਈ ਹੈ ਉੱਥੇ ਇਹਨਾਂ ਨੇ ਕੱਚਾ ਪ੍ਰਗਟਾਇਆ ਵੀ ਕੋਈ ਕੈਮਰਾ ਸ਼ਾਇਦ ਨਹੀਂ ਚੱਲ ਰਿਹਾ ਹੁੰਦਾ ਤਾਂ ਉਹ ਕੈਮਰਿਆਂ ਦੀ ਚਾਲੂ ਹਾਲਤ ਰਹਿਣੀ ਜ਼ਰੂਰੀ ਹੈ ਤਾਂ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਉਹ ਕੈਮਰੇ ਚੱਲਦੇ ਹਨ ਤੇ ਉਹਨਾਂ ਦੀ ਨਿਰੰਤਰ ਜਾਂਚ ਹੁੰਦੀ ਰਹੇ ਕਿ ਉਹ ਚੱਲਦੇ ਆ ਤੇ ਸੁਚਾਰੂ ਰੂਪ ਨਾਲ ਚੱਲਦੇ ਪਏ ਆ ਤੇ ਨਾਲ ਇਹਨਾਂ ਨੇ ਮੰਗ ਕੀਤੀ ਹੈ ਵੀ ਉੱਥੇ ਲਾਈਟਾਂ ਆਦਿ ਦਾ ਪ੍ਰਬੰਧ ਵੀ ਵਧੀਆ ਰਹੇ ਅਸਰ ਜਿਸ ਤਰ੍ਹਾਂ ਪਹਿਲਾਂ ਕੁਝ ਟਾਈਮ ਦੇ ਵਿੱਚ ਦੋ ਵਾਰ ਬਾਬਾ ਸਾਹਿਬ ਦੇ ਉੱਥੇ ਮੂrti ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਹੁਣ ਆਪਣੇ ਵੱਲੋਂ ਕੀ ਉੱਥੇ ਜਿਹੜੀ ਹੈ ਕੋਈ ਸੁਰੱਖਿਆ ਵਿਵਸਥਾ ਵੀ ਤਾਇਨਾਤ ਕਰਵਾਈ ਗਈ ਹੈ ਆ ਇਹਨਾਂ ਦੀ ਇੱਕ ਮੰਗ ਇਹ ਵੀ ਹੈਗੀ ਹੈ ਕਿ 19 ਤੇ 21 ਦੇ ਵਿੱਚ ਇਹਨਾਂ ਨੇ ਇੱਥੇ ਦੱਸਿਆ ਹੈ ਮੈਨੂੰ ਕਿ ਇੱਥੇ ਬੇਅਦਬੀ ਹੋਈ ਸੀਗੀ ਤਾਂ ਉਹਦੇ ਤਾਬੇ ਐਕਚੁਅਲੀ ਮੈਂ ਡੀਐਸਪੀ ਸਾਹਿਬ ਨੂੰ ਕਿਹਾ ਹੈ ਕਿ ਉਹਨਦੇ ਤੇ ਇੱਕ ਤਾਂ ਕਾਰਵਾਈ ਜਿਹੜੀ ਹੈਗੀ ਹੈ ਉਹ ਮੁਕੰਮਲ ਕਰਾਈ ਜਾਵੇ ਤੇ ਅ ਸੁਰੱਖਿਆ ਨੂੰ ਵਧਾਉਣ ਦੇ ਲਈ ਉੱਥੇ ਕੈਮਰੇ ਜਿਹੜੇ ਹੈਗੇ ਐ ਕੈਮਰੇ ਜੇ ਸੁਚਾਰੂ ਰੂਪ ਨਾਲ ਚੱਲਦੇ ਆ ਤਾਂ ਉਹ ਇੱਕ ਬੜਾ ਵਧੀਆ ਡੈਟਰੈਂਟ ਹੁੰਦਾ ਕਿਸੇ ਵੀ ਅਨਸੁਖਾਵੀ ਘਟਨਾ ਨੂੰ ਰੋਕਣ ਦੇ ਲਈ ਕਿਉਂਕਿ ਉਹਦੇ ਚ ਜਿਹੜਾ ਵੀ ਇਹ ਕਾਰਾ ਕਰਨ ਦੀ ਕੋਸ਼ਿਸ਼ ਕਰਦਾ ਉਹਨੂੰ ਹੁੰਦਾ ਵੀ ਮੇਰੀ ਫੋਟੋ ਜਾਂ ਮੇਰੀ ਵੀਡੀਓ ਉੱਥੇ ਆ ਜਾਏਗੀ ਤਾਂ ਇੱਕ ਬੜਾ ਅੱਛਾ ਡੈਟਰੈਂਟ ਹੁੰਦਾ ਹੈ ਤੇ ਉਹ ਏਰੀਆ ਜੇ ਵੈਲਿਡ ਹੋਏਗਾ ਤਾਂ ਇਸ ਤਰ੍ਹਾਂ ਦੀ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਘਟਨਾ ਸ਼ਾਇਦ ਨਾ ਵਾਪਰੇ ਸਰ ਇਸ ਤੋਂ ਇਲਾਵਾ ਪੁਲਿਸ ਫੋਰਸ ਕੋਈ ਤਣਾਤ ਜਾਂ ਕੋਈ ਦੋ ਗਾਰਡਸ ਵਗੈਰਾ ਇਹ ਤਾਂ ਨਹੀਂ ਮੰਗ ਕੀਤੀ ਹੈ ਵੀ ਉੱਥੇ ਇੱਕ ਚੌਕੀ ਬਣਾਈ ਜਾਵੇ ਉਹਦੇ ਲਈ ਮੈਂ ਡੀਐਸਪੀ ਸਾਹਿਬ ਨੂੰ ਕਿਹਾ ਹੈ ਵੀ ਉਹਨੂੰ ਈਵੈਲਿਊਏਟ ਕਰਕੇ ਜੇ ਉੱਥੇ ਚੌਕੀ ਦੀ ਲੋੜ ਹੈਗੀ ਹੈ ਤਾਂ ਉੱਥੇ ਚੌਕੀ ਬਣਾਈ Okay.